ਗੁਰਦਾਸ ਜੀ ਨੇ ਕਥਨ ਕੀਤੀ ਹੈ। ਹੁਣ ਉਹਨਾਂ ਦਾ ਤੀਸਰਾ ਸਵਾਲ ਸੀ ਕਿ ਅੰਮ੍ਰਿਤਸਰ ਸਰੋਵਰ ਤੁਸੀਂ ਦੁਨੀਆ ਦੇ ਸਾਰੇ ਤੀਰਥਾਂ ਵਿੱਚ ਇਹਨੂੰ ਰਾਜਾ ਤੀਰਥ ਕਹਿੰਦੇ ਹੋ, ਐਸਾ ਕਿਉਂ? ਭਾਈ ਗੁਰਦਾਸ ਜੀ ਦੱਸਦੇ ਹਨ।
ਚੌਪਈ। ਜਲ ਮੈਂ ਬਸੇ ਆਠ ਸਠ ਤੀਰਥ।
ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕਿ ਅੰਮ੍ਰਿਤਸਰ ਸਰੋਵਰ ਜੋ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਨੇ ਲਵਾਇਆ, ਇਹਦੇ ਬਾਰੇ ਪੁਰਾਣਿਕ ਕਥਾਵਾਂ ਵੀ ਹਨ ਕਿ ਮਾਧਵੀ ਨਾਮ ਦੇ ਇੱਕ ਤਪਸਵੀ ਨੇ ਅਕਾਲ ਪੁਰਖ ਦੀ ਆਰਾਧਨਾ ਕੀਤੀ ਤੇ ਆਖਿਆ, ਮੈਨੂੰ ਕੋਈ ਇਹੋ ਜਿਹੀ ਜਗ੍ਹਾ ਦੱਸੋ ਵੀ ਜਿੱਥੇ ਜਾ ਕੇ ਮੈਂ ਥੋੜਾ ਭਜਨ ਕਰਾਂ ਤੇ ਫਲ ਮੈਨੂੰ ਕਈ ਗੁਣਾ ਵੱਧ ਮਿਲੇ। ਤਾਂ ਅਕਾਲ ਪੁਰਖ ਜੀ ਨੇ ਆਖਿਆ ਸੀ, ਪੰਜਾਬ ਦੀ ਧਰਤੀ ਤੇ ਉਹ ਜਗ੍ਹਾ ਅੰਮ੍ਰਿਤਸਰ ਵਾਲਾ ਕੁੰਡ ਵਾਲੀ ਜਗ੍ਹਾ ਹੈ ਜਿੱਥੇ ਥੋੜਾ ਤਪ ਕੀਤਿਆਂ ਵੀ ਬਹੁਤਾ ਫਲ ਪ੍ਰਾਪਤ ਹੁੰਦਾ। ਤੇ ਅਕਾਲ ਪੁਰਖ ਜੀ ਨੇ ਖੁਦ ਆ ਕੇ ਉਹ ਅੰਮ੍ਰਿਤਸਰ ਸਰੋਵਰ ਲਵਾਇਆ, ਪਰ ਸਮਾਂ ਪਾ ਕੇ ਅਲੋਪ ਹੋ ਗਿਆ। ਫਿਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਉਸ ਸਰੋਵਰ ਨੂੰ ਪ੍ਰਗਟ ਕੀਤਾ। ਔਰ ਦੁਨੀਆ ਦੇ ਜਿੰਨੇ ਵੀ ਅੱਠ ਸੱਠ ਤੀਰਥ ਨੇ, ਉਹ ਸਾਰੇ ਇਸ ਪਾਵਨ ਸਰੋਵਰ ਦੇ ਵਿੱਚ ਨਿਵਾਸ ਰੱਖਦੇ ਹਨ। ਇਸ ਕਰਕੇ ਸਿੱਖ ਨੂੰ ਅਠਾਹਠ ਤੀਰਥਾਂ ਦੇ ਮੱਜਣ ਦੀ ਲੋੜ ਨਹੀਂ। ਸਿੱਖ ਜਦੋਂ ਅੰਮ੍ਰਿਤਸਰ ਸਰੋਵਰ 'ਚ ਇਸ਼ਨਾਨ ਕਰਦਾ ਤਾਂ ਉਹਨੂੰ ਸਾਰੇ ਤੀਰਥਾਂ ਦੇ ਇਸ਼ਨਾਨ ਦਾ ਫਲ ਅੰਮ੍ਰਿਤਸਰ ਸਰੋਵਰ ਦੇ ਇਸ਼ਨਾਨ 'ਚੋਂ ਹੀ ਪ੍ਰਾਪਤ ਹੋ ਜਾਂਦਾ। ਭਾਈ ਗੁਰਦਾਸ ਜੀ ਕਹਿੰਦੇ, ਇਸ ਕਰਕੇ ਅੰਮ੍ਰਿਤਸਰ ਸਰੋਵਰ ਦੁਨੀਆ ਦੇ ਜਿੰਨੇ ਤੀਰਥ ਨੇ ਸਭ ਤੋਂ ਸਰਵੋਤਮ ਤੇ ਸ੍ਰੇਸ਼ਟ ਹੈ, ਕਿਉਂਕਿ ਉੱਥੇ ਹਰ ਵੇਲੇ ਗੁਰਬਾਣੀ ਦਾ ਜਾਪ ਹੋ ਰਿਹਾ, ਉੱਥੇ ਹਰ ਵੇਲੇ ਗੁਰਬਾਣੀ ਦੇ ਕੀਰਤਨ ਦੀਆਂ ਛਹਿਬਰਾਂ ਲੱਗ ਰਹੀਆਂ, ਉੱਥੇ ਹਰ ਵੇਲੇ ਗੁਰਬਾਣੀ ਦਾ ਹੀ ਜਾਪ ਹੋ ਰਿਹਾ, ਬਾਣੀ ਪੜ੍ਹੀ ਜਾ ਰਹੀ ਹੈ ਤੇ ਲਗਾਤਾਰ ਨਿਰੰਤਰ ਉੱਥੇ ਕੀਰਤਨ ਹੋ ਰਿਹਾ ਹੈ। ਤੋ ਇਸ ਕਰਕੇ ਭਾਈ ਸਾਹਿਬ ਕਹਿੰਦੇ, ਜਲ ਮੈਂ ਬਸੈ ਅੱਠ ਸੱਠ ਤੀਰਥ, ਅੰਮ੍ਰਿਤਸਰ ਸਰੋਵਰ ਦੇ ਜਲ ਵਿੱਚ ਅਠਾਹਠ ਤੀਰਥ ਵਸਦੇ ਹਨ।
ਇਨ ਮੈਂ ਧਰੋ ਸੁਧਾ ਸਰ ਸਮਰਥ।
ਇਸ ਕਰਕੇ ਸੁਧਾਸਰ ਸ੍ਰੀ ਅੰਮ੍ਰਿਤਸਰ ਸਰੋਵਰ ਵਿੱਚ ਹੀ ਐਸੀ ਬਰਕਤ ਹੈ ਜਿਹੜਾ ਇਹਨਾਂ ਅਠਾਹਠ ਤੀਰਥਾਂ ਨੂੰ ਵੀ ਨਿਰਮਲ ਤੇ ਪਵਿੱਤਰ ਕਰਨ ਵਾਲਾ ਹੈ।
ਇਨ ਟਿਕ ਬੈਠ ਕਰੋ ਤਪ ਭਾਰੀ।
ਤਪਸਵੀਆਂ ਨੂੰ ਵੀ ਹੁਕਮ ਹੈ, ਰਿਸ਼ੀਆਂ ਮੁਨੀਆਂ ਦੇਵੀ ਦੇਵਤਿਆਂ ਨੂੰ ਵੀ ਹੁਕਮ ਹੈ ਕਿ ਸਰੋਵਰ ਦੀ ਪਰਕਰਮਾ ਵਿੱਚ ਬੈਠ ਕੇ ਤਪ ਕਰੋ।
ਏ ਮਮ ਸਦਨ ਸਨਾਤਨ ਚਾਰੀ।
ਅਕਾਲ ਪੁਰਖ ਜੀ ਨੇ ਖੁਦ ਕਿਹਾ ਕਿ ਮੇਰਾ ਘਰ ਹੈ। ਦੁਨੀਆ ਵਿੱਚ ਬੜੇ ਮੰਦਰ ਨੇ, ਸ਼ਿਵ ਮੰਦਰ ਹੈ, ਵਿਸ਼ਨੂੰ ਜੀ ਦੇ ਮੰਦਰ ਨੇ, ਕ੍ਰਿਸ਼ਨ ਜੀ ਦੇ ਮੰਦਰ ਨੇ, ਰਾਮ ਜੀ ਦੇ ਮੰਦਰ ਨੇ, ਪਰ ਇਸ ਮਾਤ ਲੋਕ ਦੀ ਧਰਤੀ ਤੇ ਇੱਕੋ ਇੱਕ ਪਰਮਾਤਮਾ ਦਾ ਮੰਦਰ ਹੈ, ਹਰੀ ਮੰਦਰ। ਇਹ ਅਕਾਲ ਪੁਰਖ ਜੀ ਨੇ ਕਿਹਾ ਇਹ ਮੇਰਾ ਘਰ ਹੈ, ਪੁਰਾਤਨ ਘਰ ਹੈ।
ਸਭ ਤੇ ਗੋਪ ਤੋਹੇ ਪ੍ਰਗਟਾਇਓ।
ਇਹ ਸਭ ਤੋਂ ਗੁਪਤ ਸੇ ਮਹਾਰਾਜ ਜੀ ਨੇ ਪ੍ਰਗਟ ਕੀਤਾ ਹੈ।
ਜਾਂ ਤੀਰਥ ਫਲ ਸ਼੍ਰੀ ਮੁਖ ਗਾਇਓ।
ਇਸ ਮਹਾਨ ਤੀਰਥ ਦਾ ਫਲ ਅੰਮ੍ਰਿਤਸਰ ਸਰੋਵਰ ਦਾ ਖੁਦ ਅਕਾਲ ਪੁਰਖ ਜੀ ਨੇ ਗਾਇਨ ਕੀਤਾ ਹੈ।
ਧਰਮ ਅਰਥ ਕਾਮੂ ਅਰ ਮੋਖੂ।
ਧਰਮ, ਅਰਥ, ਕਾਮ, ਮੋਕਸ਼ ਜੋ ਚਾਰ ਪਦਾਰਥ ਹਨ,
ਮਨ ਬਚ ਕਰਮ ਅਗ ਕਲ ਹਰ ਦੋਖੂ।
ਜਿਹਨੇ ਆ ਕੇ ਅੰਮ੍ਰਿਤਸਰ ਸਰੋਵਰ 'ਚ ਇਸ਼ਨਾਨ ਕੀਤਾ, ਮਨ ਬਚ ਕਰਮ ਕਰਕੇ ਉਹਦੇ ਜਿੱਥੇ ਪਾਪ ਨਸ਼ਟ ਹੁੰਦੇ ਨੇ ਉੱਥੇ ਉਹਨੂੰ ਚਾਰੇ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ।
ਜਬ ਜਬ ਹੋਵੈ ਕੁੰਟ ਉਦਾਸਾ,
ਅਕਾਲ ਪੁਰਖ ਜੀ ਨੇ ਕਿਹਾ, ਭਾਈ ਗੁਰਦਾਸ ਜੀ ਦੱਸ ਰਹੇ ਨੇ ਉਹਨਾਂ ਪੰਡਤਾਂ ਨੂੰ ਕਿ ਅਕਾਲ ਪੁਰਖ ਜੀ ਨੇ ਕਿਹਾ ਕਿ ਜਦੋਂ ਮੈਂ ਸੱਚਖੰਡ 'ਚ ਵੀ ਬੈਠਾ ਉਦਾਸ ਹੋ ਜਾਂਦਾ ਨਾ, ਬੈਕੁੰਠ ਦੇ ਵਿੱਚ ਉਦਾਸ ਹੋ ਜਾਂਦਾ ਹਾਂ,
ਤਬ ਹੋ ਆਏ ਸੋ ਕਰੋ ਨਿਵਾਸਾ।
ਉਸ ਵਕਤ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਆ ਕੇ ਨਿਵਾਸ ਕਰਦਾ ਹਾਂ। ਜਦੋਂ ਮੈਂ ਬੈਕੁੰਠ ਵਿੱਚੋਂ ਵੀ ਉਦਾਸ ਹੋ ਜਾਵਾਂ ਤੇ ਫਿਰ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਆ ਕੇ ਨਿਵਾਸ ਕਰਦਾ। ਇੱਥੇ ਮੇਰਾ ਸਦੈਵੀ ਨਿਵਾਸ ਹੈ, ਮੈਂ ਸਦਾ ਲਈ ਇੱਥੇ ਵਸਦਾ। ਰਵਿੰਦਰਨਾਥ ਟੈਗੋਰ ਨੇ ਬੜੀ ਸੁੰਦਰ ਗੱਲ ਲਿਖੀ। ਦਰਬਾਰ ਸਾਹਿਬ ਆਇਆ, ਮਹਾਰਾਜ ਜੀ ਦੀ ਦਰਸ਼ਨ ਪਰਸਨ ਕੀਤੇ, ਬੜਾ ਪ੍ਰਭਾਵਿਤ ਹੋਇਆ। ਉਹ ਕਹਿੰਦਾ ਸ਼੍ਰੀ ਰਾਮਚੰਦਰ ਜੀ ਆਏ ਚਲੇ ਗਏ, ਭਗਵਾਨ ਕ੍ਰਿਸ਼ਨ ਜੀ ਆਏ ਚਲੇ ਗਏ, ਹਜ਼ਰਤ ਮੁਹੰਮਦ ਸਾਹਿਬ ਜੀ ਆਏ ਚਲੇ ਗਏ, ਪਰ ਧੰਨ ਗੁਰੂ ਰਾਮਦਾਸ ਸਾਹਿਬ ਜੀ ਆਏ ਤੇ ਉਹ ਗਏ ਨਹੀਂ, ਕੀਰਤਨ ਦੇ ਰੂਪ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿੱਚ ਸਦਾ ਲਈ ਬਿਰਾਜਮਾਨ ਹੋ ਗਏ। ਉਹ ਕੀਰਤਨ ਦੇ ਰੂਪ ਵਿੱਚ ਸਦਾ ਲਈ ਇੱਥੇ ਬਿਰਾਜਮਾਨ ਹੋ ਗਏ, ਆਏ ਤੇ ਗਏ ਹੀ ਨਹੀਂ, ਯਾਨੀ ਕਿ ਹਰ ਵੇਲੇ ਇੱਥੇ ਨਿਵਾਸ ਰੱਖਦੇ ਨੇ।
ਏ ਤੀਰਥ ਮਮ ਦੇਹ ਸਰੂਪਾ।
ਅਕਾਲ ਪੁਰਖ ਜੀ ਨੇ ਕਿਹਾ ਇਹ ਸਰੀਰ ਮੇਰਾ ਸਰੀਰ ਹੈ, ਇਹ ਜਿਹੜਾ ਸਰੋਵਰ ਹੈ, ਇਹ ਤੀਰਥ ਹੈ, ਇਹ ਮੇਰਾ ਸਰੀਰ ਹੈ।
ਗੰਗਾ ਦਿਕ ਪਦ ਜਲ ਮੁਨਿ ਭੂਪਾ।
ਜਿਹੜੇ ਗੰਗਾ ਆਦਿਕ ਤੀਰਥ ਨੇ ਉਹ ਤੇ ਮੇਰੇ ਚਰਨਾਂ ਦਾ ਧੋਇਆ ਹੋਇਆ ਜਲ ਹੈ। ਜਿਹੜੀ ਗੰਗਾ ਹੈ ਨਾ, ਉਹ ਤਾਂ ਭਗਵਾਨ ਜੀ ਦੇ, ਕਹਿੰਦੇ ਵਿਸ਼ਨੂੰ ਜੀ ਦੇ ਚਰਨਾਂ ਦੇ ਜਲ ਹੈ ਧੋਇਆ ਹੋਇਆ।
ਪਰ ਆ ਮੇਰਾ ਸਰੀਰ ਹੈ ਅੰਮ੍ਰਿਤਸਰ ਸਰੋਵਰ, ਅਕਾਲ ਪੁਰਖ ਜੀ ਨੇ ਕਿਹਾ
ਬੀਜ ਰੂਪ ਤੀਰਥ ਮੈਂ ਰਾਜੂ,
ਇਹ ਬੀਜ ਰੂਪ ਹੈ, ਸਾਰੇ ਤੀਰਥਾਂ ਦਾ ਰਾਜਾ ਹੈ।
ਅੰਮ੍ਰਿਤਸਰ ਥਲ ਸਜਿਓ ਸਮਾਜੂ।
ਇਹ ਅੰਮ੍ਰਿਤਸਰ ਸਰੋਵਰ ਹੈ ਜਿਹੜਾ ਇਸ ਧਰਤੀ ਦੇ ਉੱਤੇ ਸਜਿਆ ਹੈ।
ਜੇ ਨਰ ਸਹਿਜ ਦਰਸ ਇਤ ਆਵੈ,
ਜਿਹੜੇ ਨਰ ਸਹਿਜੇ ਹੀ ਇੱਥੇ ਦਰਸ਼ਨਾਂ ਵਾਸਤੇ ਆਉਂਦੇ ਨੇ,
ਚਤੁਰ ਪਦਾਰਥ ਸਹਿਜ ਹੀ ਪਾਵੈ।
ਉਹਨੂੰ ਚਾਰੇ ਪਦਾਰਥਾਂ ਦੇ ਫਲ ਸਹਿਜੇ ਹੀ ਇੱਥੋਂ ਪ੍ਰਾਪਤ ਹੋ ਜਾਂਦੇ ਹਨ।
ਜੇ ਪੁਨ ਤਿਨ ਕੇ ਦਰਸ਼ਨ ਕੈ
ਜਿਹੜੇ ਆ ਕੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਦੇ ਨੇ,
ਤੇ ਵਿਦੇ ਹੋਏ ਮਮਪੁਰ ਜੈ ਹੈ।
ਉਹ ਵਿਦੇਹ ਮੁਕਤ ਹੋ ਕੇ ਮੇਰੀ ਪੁਰੀ ਵਿੱਚ ਨਿਵਾਸ ਕਰਦੇ ਹਨ।
ਕੌਣ ਈਸਾਨ ਨਿਰਖ ਬ੍ਰਿਖ ਕੇਤੂ,
ਕਹਿੰਦੇ ਜਿਹੜਾ ਇਸਾਨ ਕੋਣ ਹੈ, ਇਸਾਨ ਕੋਣ ਵਾਲੇ ਪਾਸੇ ਜੋ ਦਰਖਤ ਹੈ,
ਦੱਖਣ ਦਿਸ਼ਾ ਭੂਤ ਗ੍ਰਹਿ ਹੇਤੂ।
ਦੱਖਣ ਦਿਸ਼ਾ ਦੇ ਵਿੱਚ ਸਾਰੇ ਦੇਵਤੇ ਆਦਿਕ ਨਿਵਾਸ ਰੱਖਦੇ ਹਨ।
ਵਰਨ ਕੁਮੇਰ ਇੰਦਰ ਦਿਸ਼ ਰਾਜਾ,
ਵਰਨ ਕੁਮੇਰ ਇੰਦਰ ਸਾਰੇ ਦੇਵਤੇ ਇੱਥੇ ਆ ਕੇ ਨਮਸਕਾਰਾਂ ਕਰਦੇ ਮਹਾਰਾਜ ਜੀ ਦੇ ਦਰਬਾਰ ਵਿੱਚ।
ਨਿਜ ਅਸਥਲ ਸਭ ਸਜੇ ਸਮਾਜਾ।
ਉਹ ਸਾਰੇ ਇੱਥੇ ਆਣ ਕੇ ਬੈਠੇ ਭਜਨ ਕਰਦੇ ਹਨ।
ਬ੍ਰਹਮਾਦਿਕ ਸੇਵੇ ਮਨ ਲਾਈ,
ਬ੍ਰਹਮਾ ਆਦਿਕ ਵੀ ਇੱਥੇ ਆ ਕੇ ਸੇਵਾ ਕਰਦਾ ਹੈ।
ਮਮ ਰੁਚ ਲਖ ਖਟ ਪਦ ਜਿਮ ਛਾਈ।
ਮੇਰਾ ਰੁਚੀ ਲੱਖ ਕਰਕੇ ਇੱਥੇ ਸਾਰੇ ਦੇਵੀ ਦੇਵਤੇ ਨਿਵਾਸ ਰੱਖਦੇ ਹਨ।
ਇਮ ਕੈ ਪ੍ਰਭ ਸਭ ਦੇਵ ਬੁਲਾਏ,
ਖੁਦ ਅਕਾਲ ਪੁਰਖ ਜੀ ਨੇ ਸਾਰੇ ਦੇਵਤਿਆਂ ਨੂੰ ਇੱਥੇ ਭੇਜਿਆ ਕਿ ਮਹਾਨ ਘਰ ਹੈ ਮੇਰਾ ਜੋ ਇਸ ਧਰਤੀ ਦੇ ਉੱਤੇ ਪ੍ਰਤੱਖ ਰੂਪ ਵਿੱਚ ਹੈ।
ਬਿਨਤੀ ਕਰਤ ਸਭੇ ਤਬ ਆਏ।
ਉਹ ਸਾਰੇ ਦੇਵੀ ਦੇਵਤੇ ਇੱਥੇ ਬੇਨਤੀਆਂ ਕਰਦੇ ਪਹੁੰਚ ਗਏ।
ਸਿੰਧ ਸੁਮੇਰ ਗਗਨ ਅਪ ਪਵਨਾ,
ਸਿੰਧ ਸੁਮੇਰ ਆਦਿਕ ਗਗਨ ਅਪ ਪਵਨਾ ਜਿੰਨੇ ਵੀ ਦੇਵਤੇ ਹਨ,
ਹਰਖਤ ਆਏ ਧਰਨੀ ਦਵਨਾ।
ਉਹ ਸਾਰੇ ਖੁਸ਼ ਹੋ ਕੇ ਧਰਤੀ ਤੇ ਆਏ।
ਪੱਤਰ ਚੜੇ ਪਰਸੂਨ ਬਰਖਾਵੇ,
ਨਾਲੇ ਪੁਸ਼ਪ ਭੇਟ ਕਰਦੇ, ਨਾਲੇ ਸ੍ਰੀ ਦਰਬਾਰ ਸਾਹਿਬ ਦੀ ਮਹਿਮਾ ਕਥਨ ਕਰਦੇ ਨੇ,
ਜਯਤ ਜਯਤ ਜੈ ਜੈ ਧੁਨ ਗਾਵੇ।
ਜੈ ਜੈਕਾਰ ਕਰਦੇ ਨੇ, ਜੈ ਜੈਕਾਰ ਕਰਦੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ।
ਬਰਨ ਕੁਬੇਰ ਸੇਸ ਸਸ ਸੂਰਾ,
ਵਰਨ ਦੇਵਤਾ, ਕੁਬੇਰ ਦੇਵਤਾ, ਸਸ ਸੂਰਜ ਚੰਦਰਮਾ ਆਦਿਕ ਸਭ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਮਹਿਮਾ ਕਰਦੇ ਹਨ।
ਖਟ ਮੁਖ ਆਦਿਕ ਚੜੇ ਮਯੂਰਾ।
ਔਰ ਖਟ ਮੁਖੀ ਆਦਿਕ ਜਿਹੜੇ ਦੇਵਤੇ ਨੇ, ਫਿਰ ਮਯੂਰ ਤੇ ਸਵਾਰੀ ਕਰਨ ਵਾਲਾ ਕਾਰਤਿਕੇ ਆਦਿਕ ਸਭ ਮਹਾਰਾਜ ਜੀ ਦੇ ਦਰਬਾਰ ਦੀ ਮਹਿਮਾ ਕਰਦੇ ਹਨ।
ਖੇਚਾਰੀ ਪਾਤਾਲਾ ਮਹੀ ਚਰ,
ਆਕਾਸ਼ ਵਿੱਚ ਵਿਚਰਨ ਵਾਲੇ, ਪਤਾਲ 'ਚ ਵਿਚਰਨ ਵਾਲੇ, ਧਰਤੀ ਤੇ ਵਿਚਰਨ ਵਾਲੇ,
ਗੁਪਤ ਪ੍ਰਗਟ ਸਭ ਆਏ ਸੁਰ ਬਰ।
ਜਿੰਨੇ ਗੁਪਤ ਤੇ ਪ੍ਰਗਟ ਸੁਰ ਦੇਵਤੇ ਨੇ ਸਭ ਦਰਬਾਰ ਸਾਹਿਬ ਆਉਂਦੇ ਹਨ।
ਸ਼ਰੁਤ ਸਿਮਰਤੀ ਨਿਗਮਾ ਤਨ ਧਾਰੇ।
ਵੇਦ ਸਿਮਰਤੀਆਂ ਸ਼ਾਸਤਰ ਸਭ ਸਰੀਰ ਧਾਰਨ ਕਰਕੇ ਦਰਬਾਰ ਸਾਹਿਬ 'ਚ ਵਿਚਰਦੇ ਨੇ।
ਸਨਮੁਖ ਠਾਂਡੇ ਦੇਵ ਮੁਰਾਰੇ।
ਸਭ ਮਹਾਰਾਜ ਜੀ ਦੇ ਦਰਬਾਰ ਦੇ ਅੱਗੇ ਹੱਥ ਜੋੜ ਕੇ ਖਲੋਤੇ ਹਨ।
ਸਭ ਮਿਲ ਦ્વੈ ਕਰ ਜੋਰ ਅਲਾਇਓ।
ਸਭ ਨੇ ਦੋ ਹੱਥ ਜੋੜ ਕੇ ਨਮਸਕਾਰ ਕੀਤੀ ਹੈ।
ਆਇਸ ਕਰੋ ਭਗਤ ਸੁਖ ਦਾਇਓ।
ਅਕਾਲ ਪੁਰਖ ਜੀ ਦੀ ਆਗਿਆ ਮੰਗਦੇ ਹਨ।
ਤਬ ਬੋਲੇ ਸ਼੍ਰੀ ਕਰੁਣਾ ਸੀਵ।
ਅਕਾਲ ਪੁਰਖ ਜੀ ਨੇ ਨਾ ਸਾਰੇ ਦੇਵਤਿਆਂ ਨੂੰ ਹੁਕਮ ਕੀਤਾ,
ਇਹਾਂ ਬਸੋ ਤੁਮ ਸਭੇ ਸਦੀਵ।
ਆਖਿਆ ਇੱਥੇ ਹੀ ਤੁਸੀਂ ਨਿਵਾਸ ਕਰਨਾ ਸਦੀਵੀ ਕਾਲ ਲਈ।
ਵਿਸ਼ਨ ਕਲ ਪਤਰ ਤੀਰਥ ਰਾਜੂ।
ਇਹ ਸਾਰੇ ਤੀਰਥਾਂ ਵਿੱਚੋਂ ਮਹਾਨ ਤੀਰਥ ਹੈ।
ਸਾਦਰ ਮੱਜੋ ਦੇਵ ਸਮਾਜੂ।
ਇੱਥੇ ਤੁਸੀਂ ਇਸ਼ਨਾਨ ਕਰਕੇ ਮੁਕਤ ਹੋ ਸਕਦੇ ਹੋ।
ਵਿਆਸ ਪਵਿੱਖਤ ਕਥਾ ਬਖਾਨੀ।
ਔਰ ਜਿੰਨੇ ਵੀ ਬਿਆਸ ਆਦਿਕ ਧਰਮ ਗ੍ਰੰਥ ਹਨ,
ਅਸ ਸੁਰ ਵਰਗ ਸੋ ਸਤ ਕਰ ਮਾਨੀ।
ਉਹ ਸਾਰੇ ਇਸ ਗੱਲ ਨੂੰ ਸੱਤ ਕਰਕੇ ਮੰਨਦੇ ਹਨ।
ਤਬ ਬੋਲੇ ਵਿਭਾਨ ਗਤ ਸਾਰੇ।
ਉਸ ਵਕਤ ਖਾਲਸਾ ਜੀ ਉਹ ਜਿੰਨੇ ਦੇਵੀ ਦੇਵਤੇ ਸਨ, ਸਾਰੇ ਇਸੇ ਪਾਵਨ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੇ ਆਪਣੇ ਆਪ ਨੂੰ ਮੁਕਤੀ ਦਾ ਤਿਨਾਂ ਨੇ ਅਧਿਕਾਰੀ ਬਣਾਇਆ। ਕਹਿਣ ਤੋਂ ਭਾਵ ਭਾਈ ਗੁਰਦਾਸ ਜੀ ਉਹ ਬ੍ਰਾਹਮਣ ਸਨ ਤੇ ਉਹਨਾਂ ਨੂੰ ਉਹਨਾਂ ਦੀ ਉਸੇ ਬੋਲੀ 'ਚ ਹੀ ਸਮਝਾ ਰਹੇ ਨੇ ਕਿ ਇਹ ਤੀਰਥ ਮਹਾਨ ਹੈ। ਇਸ ਪਵਿੱਤਰ ਤੀਰਥ ਤੇ ਤੁਹਾਡੇ ਜਿੰਨੇ ਦੇਵੀ ਦੇਵਤੇ ਨੇ ਉਹ ਸਭ ਜਜਨ ਭਜਨ ਕਰਨ ਲਈ ਆਉਂਦੇ ਹੈ, ਉਹ ਸਭ ਨਮਸਕਾਰ ਕਰਨ ਲਈ ਆਉਂਦੇ ਹਨ। ਇੱਥੇ ਅਕਾਲ ਪੁਰਖ ਜੀ ਦੇ ਹੁਕਮ ਨਾਲ ਨਿਵਾਸ ਰੱਖਦੇ ਹਨ। ਇਸੇ ਕਰਕੇ ਇੱਥੇ ਜਿੰਨਾ ਕੋਈ ਭਜਨ ਕਰਦਾ ਉਹਨੂੰ ਵੱਧ ਫਲ ਦੀ ਪ੍ਰਾਪਤੀ ਹੁੰਦੀ ਹੈ। ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਬਚਨ ਨੇ ਕਿ ਦਰਬਾਰ ਸਾਹਿਬ ਦੀ ਹਜ਼ੂਰੀ 'ਚ ਜਿੰਨਾ ਕੋਈ ਪਾਠ ਕਰੇ ਉਹਦੇ ਕਈ ਗੁਣਾ ਵੱਧ ਉਹਨੂੰ ਫਲ ਦੀ ਪ੍ਰਾਪਤੀ ਹੁੰਦੀ। ਪਰ ਜੇ ਕੋਈ ਮਨ 'ਚ ਮਾੜਾ ਭੈੜਾ ਫੁਰਨਾ ਲੈਂਦਾ ਉੱਥੇ ਦਰਬਾਰ ਸਾਹਿਬ ਦੀ ਹਜ਼ੂਰੀ 'ਚ, ਤਾਂ ਉਹਨੂੰ ਓਨੇ ਹੀ ਕਈ ਗੁਣਾ ਵੱਧ ਪਾਪਾਂ ਦਾ ਫਲ ਵੀ ਭੋਗਣਾ ਪੈਂਦਾ ਹੈ। ਜਿੰਨਾ ਕੋਈ ਜਪ ਤਪ ਕਰੇ ਕਈ ਗੁਣਾ ਵੱਧ ਫਲ ਮਿਲਦਾ, ਪਰ ਜੇ ਕੋਈ ਮਾੜਾ ਫੁਰਨਾ ਪਾਪ ਕਰਮ ਸੰਕਲਪ ਕਰਦਾ ਜਾਂ ਕੋਈ ਭੈੜਾ ਕਰਮ ਕਰਦਾ, ਉਹਨੂੰ ਉਹਦੇ ਕਈ ਗੁਣਾ ਵੱਧ ਪਾਪ ਦਾ ਫਲ ਵੀ ਤਾਂ ਫਿਰ ਉਹਨੇ ਕਈ ਗੁਣ ਵੱਧ ਮਿਲਣਾ। ਤੋ ਇਹ ਮਹਾਨ ਅਸਥਾਨ ਹੈ ਸਾਡੇ ਵਾਸਤੇ। ਦਰਬਾਰ ਸਾਹਿਬ ਦੇ ਇੱਕ ਇੱਕ ਪੱਥਰ ਤੇ ਖਾਲਸਾ ਜੀ ਅਨੇਕਾਂ ਸ਼ਹੀਦਾਂ ਦਾ ਸ਼ਹੀਦਾਂ ਦਾ ਸਿਰ ਲੱਗੇ ਹੋਏ ਪਰਕਰਮਾ ਵਿੱਚ।
ਸੈਂਕੜੇ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਦਰਬਾਰ ਸਾਹਿਬ ਦੀ ਹਜ਼ੂਰੀ 'ਚ, ਪਰਕਰਮਾ ਵਿੱਚ। ਇਸੇ ਪਰਕਰਮਾ ਵਿੱਚ ਉਸ ਮਹਾਨ ਸਿਰਲੱਥ ਯੋਧੇ ਜਿਨ੍ਹਾਂ ਦਾ ਕੱਲ ਜਨਮ ਦਿਹਾੜਾ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ, ਇਸੇ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਤਿਨਾਂ ਨੇ ਵੀ ਆਪਣਾ ਸੀਸ ਭੇਟ ਕੀਤਾ। ਉਹਨਾਂ ਦੇ ਸੀਸ ਦਾ ਖੂਨ ਵੀ ਇਸ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਹੈ। ਬਾਬਾ ਗੁਰਬਖਸ਼ ਸਿੰਘ ਜੀ ਵਰਗੇ ਮਹਾਨ ਗੁਰਮੁਖ ਪਿਆਰੇ, ਕਿੰਨੇ ਯੋਧਿਆਂ ਨੇ ਇੱਥੇ ਸ਼ਹਾਦਤਾਂ ਦਾ ਜਾਮ ਪ੍ਰਾਪਤ ਕੀਤਾ ਹੈ। ਇਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੈਸਾ ਮਹਾਨ ਤੇ ਪਵਿੱਤਰ ਸਥਾਨ ਸਿੱਖਾਂ ਵਾਸਤੇ ਕੋਈ ਦੂਜਾ ਨਹੀਂ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਰਾਬਰ ਸਿੱਖਾਂ ਵਾਸਤੇ ਹੋਰ ਕੁਝ ਨਹੀਂ ਹੈ। ਪਤਾ ਨਹੀਂ ਕਿਵੇਂ ਅੱਜ ਕੱਲ੍ਹ ਦੇ ਕਈ ਵੀਰ ਉਸੇ ਪਾਵਨ ਸਰੋਵਰ ਨੂੰ ਜਾਂ ਸ੍ਰੀ ਦਰਬਾਰ ਸਾਹਿਬ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਦੀ ਸ਼ਬਦਾਵਲੀ ਕਿਵੇਂ ਵਰਤ ਲੈਂਦੇ ਆ, ਕਿਵੇਂ ਉਹਨਾਂ ਦੇ ਮੂੰਹ ਚੋਂ ਇਦਾਂ ਦੇ ਬੋਲ ਬੋਲੇ ਜਾਂਦੇ ਆ, ਕਿਵੇਂ ਅੱਗੇ ਸੈਂਕੜੇ ਲੋਕ ਉਹਨਾਂ ਦੇ ਕੋਲੋਂ ਸੁਣ ਕੇ ਨਾਲੇ ਉਹਨਾਂ ਦੀ ਵਾਹ ਵਾਹ ਕਰਦੇ, ਵਾਹ ਜੀ ਵਾਹ, ਇਹੀ ਗਿਆਨ ਹੈ ਅਸਲੀ। ਹੈਰਾਨੀ ਹੁੰਦੀ ਹੈ, ਹੈਰਾਨੀ ਹੈ। ਕਿਉਂ ਐਸਾ ਕਰ ਰਹੇ ਨੇ ਕਿ ਸਿੱਖਾਂ ਦਾ ਆਸਥਾ ਦਾ ਕੇਂਦਰ ਹੈ, ਉੱਥੇ ਚੋਟ ਮਾਰੋ ਆਪੇ ਆਹਤ ਹੋਣਗੇ, ਨਾਸਤਕ ਹੋਣਗੇ, ਨਿਸ਼ਰਦਕ ਹੋਣਗੇ, ਟੁੱਟ ਜਾਣਗੇ, ਦੂਰ ਹੋ ਜਾਣਗੇ। ਜਦੋਂ ਧੁਰੇ ਨਾਲੋਂ ਤੋੜ ਦਿਓਗੇ ਫਿਰ ਜਿੱਥੇ ਮਰਜ਼ੀ ਕੋਈ ਖਿੱਚੀ ਫਿਰੇ, ਜੇ ਧੁਰਾ ਹੀ ਨਹੀਂ ਹੈ ਤਾਂ ਧੁਰਾ ਸਾਡਾ ਸ੍ਰੀ ਦਰਬਾਰ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ। ਭਾਈ ਗੁਰਦਾਸ ਜੀ ਕਹਿੰਦੇ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਸਰਵੋਤਮ ਹੈ। ਇਸੇ ਕਰਕੇ ਸਾਹਿਬ ਨੇ ਕਹਿ ਦਿੱਤਾ, ਡੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਬੱਧੋ ਪੁਰਖ ਬਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸਮ ਲਜਾਏ, ਨਾਇਐ ਰਾਮਦਾਸ ਸਰ। ਆ ਕੁਝ ਦਿਨ ਹੋਏ ਅਸੀਂ ਦਰਬਾਰ ਸਾਹਿਬ ਗਏ, ਉੱਪਰਲੀ ਛੱਤ ਤੇ ਚਲੇ ਗਏ ਗੁੰਬਦ ਤੇ। ਉੱਥੇ ਇੱਕ ਗੁਰੂ ਕਾ ਸਿੱਖ ਮਿਲਿਆ, ਸੇਵਾ ਕਰਦਾ, ਕਹਿੰਦਾ ਮੈਂ ਕਈ ਸਾਲਾਂ ਤੋਂ। ਉਹਨੇ ਕਾਫੀ ਬਾਰੀਕੀਆਂ ਸ੍ਰੀ ਦਰਬਾਰ ਸਾਹਿਬ ਦੀਆਂ ਦੱਸੀਆਂ। ਉੱਪਰਲੇ ਸਿਖਰ ਤੇ ਜਾਓ ਨਾ, ਗੁੰਬਦ ਜਿੱਥੇ ਉਲਟਾ ਕਮਲ ਦਾ ਫੁੱਲ ਹੈ, ਕਮਲ ਦੇ ਫੁੱਲ ਸਾਰੇ ਸਿੱਧੇ ਹੁੰਦੇ ਨੇ, ਪਰ ਦਰਬਾਰ ਸਾਹਿਬ ਵਾਲਾ ਜਿਹੜਾ ਗੁੰਬਦ ਹੈ ਉਹ ਥੱਲੇ ਨੀਵਾਂ ਬਣਿਆ ਹੋਇਆ ਹੈ ਔਰ ਉਲਟੇ ਕਮਲ ਦੇ ਫੁੱਲ ਦੇ ਆਕਾਰ ਵਿੱਚ ਹੈ।
ਜਿੰਨੇ ਵੀ ਸਾਡੇ ਗੁਰਦੁਆਰੇ ਨੇ, ਹਰ ਇੱਕ ਗੁਰਦੁਆਰੇ ਸਾਹਿਬ ਦਾ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਗੁਰਦੁਆਰੇ ਦੇ ਸਾਹਮਣੇ ਬਾਹਰ ਅਗਲੇ ਪਾਸੇ ਲੱਗਾ ਸਾਹਮਣੇ। ਪਰ ਜਦੋਂ ਤੁਸੀਂ ਹਰਿਮੰਦਰ ਸਾਹਿਬ ਜਾਓ, ਨਿਸ਼ਾਨ ਸਾਹਿਬ ਉੱਥੇ ਵੀ ਲੱਗਾ ਉੱਪਰਲੇ ਪਾਸੇ, ਸਭ ਤੋਂ ਛੋਟਾ, ਤਕਰੀਬਨ ਉਹਦੀ ਤੇਰਾਂ ਕੁ ਫੁੱਟ ਉਚਾਈ ਹੈ, ਉਹ ਦਰਬਾਰ ਸਾਹਿਬ ਦੀ ਪਿਛਲੀ ਕੰਧ ਤੇ ਲੱਗਾ ਹੈ ਉੱਪਰਲੇ ਪਾਸੇ। ਦਰਸ਼ਨ ਅਸੀਂ ਵੀ ਕਈ ਵਾਰ ਕੀਤੇ ਸਨ, ਪਰ ਕਈ ਵਾਰੀ ਉਹ ਬਰੀਕੀਆਂ ਉੱਥੇ ਰਹਿਣ ਵਾਲੇ ਜਿਹੜੇ ਗੁਰਮੁਖ ਪਿਆਰੇ ਸੇਵਾ ਕਰਦੇ ਉਹਨਾਂ ਨੂੰ ਪਤਾ ਹੁੰਦੀਆਂ। ਉਹ ਕਹਿਣ ਲੱਗਾ ਵੀ ਇਹ ਪਿਛਲੇ ਪਾਸੇ ਕਿਉਂ ਲੱਗਾ ਹੈ, ਤਾਂ ਉਹਨੇ ਕਾਰਨ ਦੱਸਿਆ, ਬੜਾ ਪਿਆਰਾ ਕਾਰਨ ਹੈ ਕਿ ਬਾਕੀ ਜਿਤਨੇ ਗੁਰਦੁਆਰੇ ਨੇ ਉਹਨਾਂ ਦੇ ਨਿਸ਼ਾਨ ਸਾਹਮਣੇ ਲੱਗੇ ਨੇ, ਜਿੱਥੇ ਇਹ ਸੰਕੇਤ ਦਿੰਦਾ ਵੀ ਇਹ ਸਿੱਖਾਂ ਦਾ ਸਥਾਨ ਹੈ, ਪਰ ਹਰਿਮੰਦਰ ਸਾਹਿਬ ਦਾ ਨਿਸ਼ਾਨ ਸਾਹਿਬ ਉੱਪਰਲੇ ਪਾਸੇ ਜਿਹੜਾ ਉਹ ਪਿਛਲੇ ਪਾਸੇ ਲੱਗਾ ਹੈ, ਉਹ ਸੰਕੇਤ ਦਿੰਦਾ ਵੀ ਇਹ ਦੁਨੀਆ ਦੇ ਹਰ ਇੱਕ ਵਿਅਕਤੀ ਵਾਸਤੇ ਸਾਂਝਾ ਸਥਾਨ ਹੈ, ਪਰ ਪ੍ਰਬੰਧ ਗੁਰਸਿੱਖਾਂ ਦਾ ਹੈ। ਪਿੱਛੇ ਨਿਸ਼ਾਨ ਸਾਹਿਬ ਜਿਹੜਾ ਵੀ ਪ੍ਰਬੰਧ ਗੁਰਸਿੱਖਾਂ ਦਾ ਹੀ ਰਹੇਗਾ, ਪਰ ਇਹ ਦਰਬਾਰ ਦੁਨੀਆ ਦੇ ਹਰ ਇੱਕ ਮਜ਼ਹਬ ਲਈ, ਹਰ ਇੱਕ ਵਰਣ ਲਈ, ਹਰ ਇੱਕ ਧਰਮ ਲਈ ਸਾਂਝਾ ਹੈ। ਉੱਪਰ ਜਿਹੜੀਆਂ ਗੁੰਬਦੀਆਂ ਸਨ ਉਹਨਾਂ ਦੀ ਗਿਣਤੀ ਤੱਕ ਉਹ ਸਿੱਖ ਨੇ ਦੱਸੀ। ਫਿਰ ਦੱਸਿਆ ਵੀ ਇਹ ਥੜਾ ਜਿਹੜਾ ਹੈ, ਇਹ ਸਾਰਾ ਜਿੱਥੇ ਦਰਬਾਰ ਸਾਹਿਬ ਬਣਿਆ, ਇਹ ਸਤਾਹਠ ਬਾਈ ਸਤਾਹਠ ਦਾ ਹੈ। ਇਹ ਸਤਾਹਠ ਬਾਈ ਸਤਾਹਠ ਦਾ ਬਣਾ ਕੇ ਅਠਾਹਠਵਾਂ ਅੰਮ੍ਰਿਤਸਰ ਸਰੋਵਰ ਹੋ ਗਿਆ। ਵੀ ਅਠਾਹਠ ਤੀਰਥ ਇੱਥੇ ਹੀ ਬਿਰਾਜਮਾਨ ਹਨ ਗੁਰਸਿੱਖ ਵਾਸਤੇ, ਇੱਥੇ ਹੀ ਬਿਰਾਜਮਾਨ, ਇੱਥੇ ਹੀ ਵਿਦਮਾਨ। ਸੋ ਐਸੀ ਇਹ ਭਾਰੀ ਮਹਿਮਾ ਹੈ ਮਹਾਰਾਜ ਜੀ ਦੇ ਪਵਿੱਤਰ ਦਰਬਾਰ ਦੀ। ਇੱਕ ਇੱਕ ਚੀਜ਼ ਫਿਰ ਦਰਸ਼ਨੀ ਡਿਉਢੀ ਤੋਂ ਲੈ ਕੇ ਦਰਬਾਰ ਸਾਹਿਬ ਦਾ ਜਿਹੜਾ ਪੁਲ ਬਣਦਾ ਹੈ ਮੁੱਖ ਦਰਵਾਜ਼ੇ ਤੱਕ ਆਉਣ ਤੱਕ ਦਾ, ਉਹਦੀ ਜਿਹੜੀ ਗਿਣਤੀ ਹੈ ਚੁਰਾਸੀ ਕਦਮ ਨੇ, ਪੂਰੇ ਪੂਰੇ ਚੁਰਾਸੀ ਕਦਮ ਨੇ। ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਚੁਰਾਸੀ ਕਦਮ ਚੱਲ ਕੇ ਭਾਵਨਾ ਸਹਿਤ ਪਹੁੰਚ ਗਿਆ ਸੱਚਖੰਡ, ਫਿਰ ਉਹ ਚੁਰਾਸੀ ਲੱਖ ਜੂਨੀਆਂ ਦੇ ਗੇੜੇ ਵਿੱਚ ਨਹੀਂ ਭਟਕਦਾ, ਨਹੀਂ ਭਰਮਦਾ। ਇੰਨੀ ਭਾਰੀ ਮਹਿਮਾ ਮੇਰੇ ਸਤਿਗੁਰਾਂ ਦੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਪਵਿੱਤਰ ਪਾਵਨ ਦਰਬਾਰ ਦੀ ਭਾਰੀ ਮਹਿਮਾ ਹੈ। ਉਹ ਵਰਣਨ ਹੀ ਨਹੀਂ ਹੋ ਸਕਦੀ। ਸ਼ਬਦ ਜਿੰਨੇ ਵੀ ਅਸੀਂ ਵਰਤ ਲਈਏ ਉੱਤੇ ਉੱਚੇ ਤੋਂ ਉੱਚੇ, ਸਾਡਾ ਸ਼ਬਦ ਕੋਸ਼ ਖਤਮ ਹੋ ਜਾਏਗਾ, ਪਰ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਬਾਰ ਦੀ ਉਪਮਾ ਕਦੇ ਸਮਾਪਤ ਨਹੀਂ ਹੋਵੇਗੀ।
ਉਹ ਵਡਿਆਈ ਵੇਖੋ, ਫਿਰ ਉਸ ਦਰਬਾਰ ਦੀ ਸੋਭਾ ਦਿਨ ਪ੍ਰਤੀ ਦਿਨ ਵਧੀ ਹੈ, ਘਟੀ ਨਹੀਂ, ਵੱਧ ਰਹੀ ਹੈ ਦਿਨ ਪ੍ਰਤੀ ਦਿਨ, ਉਰੇ ਵੱਧਦੀ ਜਾਣੀ ਹੈ ਮਹਾਰਾਜ ਜੀ ਦੇ ਦਰਬਾਰ ਦੀ ਸੋਭਾ। ਇਹ ਪਿਆਰਾ ਦਰਬਾਰ ਹੈ ਸਤਿਗੁਰਾਂ ਦਾ। ਅੰਮ੍ਰਿਤਸਰ ਸਰੋਵਰ ਦੀ ਮਹਿਮਾ ਮਹਾਨ ਹੈ, ਜਿੱਥੇ ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਇਸ਼ਨਾਨ ਕੀਤਿਆਂ ਇੱਥੇ ਸਾਰੇ ਪਾਪ ਲੱਥ ਜਾਂਦੇ ਹਨ, ਨਿਰਵਿਰਤ ਹੋ ਜਾਂਦੇ ਹਨ। ਇੱਥੇ ਨਹਾ ਕੇ ਨਿਮਰਤਾ ਆਉਂਦੀ ਹੈ। ਬਾਕੀ ਤੀਰਥਾਂ ਤੇ ਇਸ਼ਨਾਨ ਕਰਕੇ ਨਾ ਕਈ ਵਾਰੀ ਮਾਣ ਆ ਜਾਂਦਾ ਮਨ 'ਚ, ਪਰ ਅੰਮ੍ਰਿਤਸਰ ਸਰੋਵਰ 'ਚ ਤੁਸੀਂ ਇਸ਼ਨਾਨ ਕਰਦੇ ਹੋਵੇ, ਉਧਰੋਂ ਕੰਨਾਂ 'ਚੋਂ ਮਿੱਠੀ ਮਿੱਠੀ ਗੁਰੂ ਕੀ ਬਾਣੀ ਦਾ ਕੀਰਤਨ ਦੀ ਆਵਾਜ਼ ਪੈਂਦੀ ਹੈ ਨਾ, ਉਦੋਂ ਸਭ ਕੁਝ ਭੁੱਲ ਜਾਂਦਾ ਹੈ, ਸਾਰੀ ਦੁਨੀਆ, ਪੂਰਾ ਵਿਸ਼ਵ ਸੰਸਾਰ ਭੁੱਲ ਜਾਂਦਾ, ਬਸ ਇੱਕ ਮਨ ਹੋ ਜਾਂਦੀ, ਇਕਾਗਰਤਾ ਬਣ ਜਾਂਦੀ। ਇਹ ਵਿਸ਼ੇਸ਼ਤਾ ਹੈ ਸ੍ਰੀ ਅੰਮ੍ਰਿਤਸਰ ਸਰੋਵਰ ਦੀ। ਜਦੋਂ ਉੱਥੇ ਇਸ਼ਨਾਨ ਕਰਦੇ ਹਾਂ ਤੇ ਉੱਥੇ ਕਲਾ ਵਰਤਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਇਸ ਕਰਕੇ ਦੁਨੀਆ ਦੇ ਸਾਰੇ ਤੀਰਥਾਂ ਵਿੱਚੋਂ ਸਭ ਤੋਂ ਮਹਾਨ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਊਆ ਹੰਸ ਹੋਵੈ। ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਸੰਤੋ, ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਇਹ ਉਹੀ ਮਹਾਨ ਸਰੋਵਰ ਹੈ ਜਿੱਥੇ ਬੀਬੀ ਰਜਨੀ ਦਾ ਘਰ ਵਾਲਾ ਪਿੰਗਲਾ ਇਸ਼ਨਾਨ ਕਰਦਾ ਹੈ, ਦੁੱਖ ਭੰਜਨੀ ਬੇਰ ਥੱਲੇ ਤੇ ਅਰੋਗ ਹੋ ਜਾਂਦਾ ਹੈ। ਕਿਤਨੀ ਕੁ ਮਹਿਮਾ ਵਰਣਨ ਕਰੀਏ ਅੰਮ੍ਰਿਤਸਰ ਸਾਹਿਬ ਜੀ ਦੀ, ਕਿਤਨੀ ਕੁ ਸੋਭਾ ਵਰਣਨ ਕਰੀਏ। ਭਾਈ ਗੁਰਦਾਸ ਸਾਹਿਬ ਜੀ ਨੇ ਇਹ ਬਚਨ ਕਹੇ,
ਅੰਮ੍ਰਿਤ ਕਲਾ ਮੰਤਰ ਏਕਈਏ।
ਇਹ ਅੰਮ੍ਰਿਤਸਰ ਸਰੋਵਰ ਦੀ ਕਲਾ ਹੈ ਔਰ ਆਪਣੇ ਮੁਖਾਰ ਬਿੰਦ ਵਿੱਚੋਂ ਜਦੋਂ ਵੀ ਇਸ਼ਨਾਨ ਕਰਨਾ ਹੈ, ਗੁਰ ਮੰਤਰ ਦਾ ਜਾਪ ਕਰਨਾ ਹੈ।
ਮਹਾ ਗੋਪ ਵਡ ਭਾਗਨ ਲਈਏ।
ਇਹ ਮਹਾਨ ਗੁਪਤ ਹੈ, ਪਰ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ।
ਏ ਸੁਨ ਮੱਜਨ ਕਰਨੇ ਲਾਗੇ।
ਇਹ ਸੁਣ ਕੇ ਜਿੰਨੇ ਉੱਥੇ ਦੇਵੀ ਦੇਵਤੇ ਸਨ, ਉਹ ਵੀ ਸਾਰੇ ਇਸ ਪਾਵਨ ਸਰੋਵਰ ਦੇ ਵਿੱਚ ਹੀ ਇਸ਼ਨਾਨ ਕਰਨ ਲੱਗੇ।
ਸਰਬ ਦੇਵ ਤੀਰਥ ਜਸ ਪਾਗੇ।
ਸਰਬ ਦੇਵੀ ਦੇਵਤੇ ਇਸ ਪਾਵਨ ਤੀਰਥ ਦੀ ਮਹਿਮਾ ਵਰਣਨ ਕਰਦੇ ਹਨ।
ਕਮਲਾਦਿਕ ਬਿਦ ਸ਼ਿਵ ਸੰਗ ਬਾਮਾ।
ਕਮਲ ਆਦਿਕ ਯਾਨੀ ਕਿ ਬ੍ਰਹਮਾ, ਸ਼ਿਵ ਜੀ ਆਪਣੀਆਂ ਇਸਤਰੀਆਂ ਸਮੇਤ ਇਸ ਪਾਵਨ ਸਰੋਵਰ ਦੀ ਮਹਿਮਾ ਵਰਣਨ ਕਰਦੇ ਹਨ।
ਸਭ ਅੰਮ੍ਰਿਤ ਮੈਂ ਭਏ ਸੁਦਾਮਾ।
ਉਹ ਸਭ ਇਸ ਪਾਵਨ ਅੰਮ੍ਰਿਤ ਸਰੋਵਰ ਦੇ ਵਿੱਚ ਹੀ ਵਿਲੀਨ ਹੋ ਗਏ।
ਨਿਰਖ ਮਾਧਵੀ ਬਿਸਮੈ ਭਇਓ।
ਔਰ ਜਿਹੜਾ ਮਾਧਵੀ ਨਾਮ ਦਾ ਤਪਸਵੀ ਸੀ, ਅਕਾਲ ਪੁਰਖ ਜੀ ਦੇ ਬਚਨ ਸੁਣ ਕੇ ਹੈਰਾਨ ਹੋਇਆ
ਕਯੋ ਪੂਰ ਅਮਰਾ ਕਿਤ ਗਇਓ।
ਔਰ ਉਹਨੇ ਬੜੀ ਭਾਰੀ ਮਹਿਮਾ ਕਹੀ।
ਸ਼੍ਰੀ ਪ੍ਰਭ ਬੋਰ ਸੰਬੋਧਨ ਕੀਨਾ।
ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਨੇ ਉਸ ਵੇਲੇ ਇਹ ਸੰਬੋਧਨ ਕਰਕੇ ਕਿਹਾ ਕਿ ਇਹ ਪਾਵਨ ਸਰੋਵਰ ਸਭ ਤੋਂ ਸ੍ਰੇਸ਼ਟ ਹੈ, ਇੱਥੇ ਹੀ ਸਾਰੇ ਦੇਵੀ ਦੇਵਤੇ ਆਣ ਕੇ ਨਮਸਕਾਰਾਂ ਕਰਦੇ ਹਨ, ਜਜਨ ਭਜਨ ਕਰਦੇ ਹਨ।
ਯੇ ਤੀਰਥ ਭਏ ਪ੍ਰਬੀਨਾ। ਏ ਅਖਿਆਨ ਸੁਨਿਓ ਕਾਸ਼ੀਸ਼।
ਭਾਈ ਗੁਰਦਾਸ ਸਾਹਿਬ ਜੀ ਨੇ ਪੁਰਾਣਕ ਮਤ ਦੇ ਨਾਲ ਵੀ ਉਹਨਾਂ ਨੂੰ ਸਮਝਾਇਆ, ਕਿਉਂਕਿ ਜਿਵੇਂ ਕਿਸੇ ਦੀ ਸਮਝ 'ਚ ਪੈਂਦਾ ਉਹਨੂੰ ਫਿਰ ਉੱਦਾਂ ਦੀਆਂ ਉਦਾਹਰਣਾਂ ਦੇ ਕੇ ਸਮਝਾਉਣਾ ਪੈਂਦਾ ਹੈ। ਉਹਨਾਂ ਨੂੰ ਦੇਵੀ ਦੇਵਤਿਆਂ ਦੀਆਂ ਵੀ ਉਦਾਹਰਣਾਂ ਦੇ ਕੇ ਭਾਈ ਸਾਹਿਬ ਜੀ ਨੇ ਸਮਝਾਇਆ। ਉਹ ਜਿੰਨੇ ਕਾਂਸ਼ੀ ਦੇ ਬ੍ਰਾਹਮਣ ਸਨ, ਸਭ ਨੇ ਭਾਈ ਗੁਰਦਾਸ ਜੀ ਪਾਸੋਂ ਇਹ ਉਪਮਾ, ਇਹ ਮਹਿਮਾ ਸਰਵਣ ਕੀਤੀ।
ਕ੍ਰਿਤ ਕ੍ਰਿਤ ਪਾਏ ਚਰਨ ਧਰ ਸੀਸ।
ਉਹ ਕਿਰਤਾਰਥ ਹੋ ਗਏ ਔਰ ਭਾਈ ਗੁਰਦਾਸ ਜੀ ਦੇ ਚਰਨਾਂ ਤੇ ਸੀਸ ਰੱਖ ਕੇ ਨਮਸਕਾਰ ਕਰਦੇ ਨੇ।
ਧੰਨ ਧੰਨ ਕੈ ਭਾਗ ਸਰਾਹਾ।
ਕਹਿੰਦੇ ਧੰਨ ਹੋ ਭਾਈ ਸਾਹਿਬ ਜੀ, ਧੰਨ ਹੋ, ਧੰਨ ਹੋ, ਸਾਡੇ ਵੱਡੇ ਭਾਗ ਹਨ ਕਿ ਸਾਨੂੰ ਤੁਹਾਡੇ ਮੁਖੋਂ ਮਹਾਰਾਜ ਜੀ ਦੀ ਮਹਿਮਾ ਸਰਵਣ ਕਰਨ ਨੂੰ ਪ੍ਰਾਪਤ ਹੋਈ ਹੈ।
ਗੋਪ ਕਥਾ ਬਰਨੀ ਮੁਨਿ ਨਾਹਾ।
ਇਹ ਜਿਹੜੀ ਗੁਪਤ ਕਥਾ ਸੀ, ਲੋਪ ਹੋ ਗਈ ਸੀ, ਉਹ ਆਪ ਜੀ ਨੇ ਵਰਣਨ ਕੀਤੀ ਹੈ।
ਜੈ ਗੁਰਦਾਸ ਵਿਮਲ ਮਤ ਗਿਆਨੀ।
ਹੇ ਭਾਈ ਗੁਰਦਾਸ ਜੀ, ਆਪ ਜੀ ਦੀ ਜੈ ਹੋਵੇ, ਜੈ ਹੋਵੇ, ਤੁਸੀਂ ਵਿਮਲ ਮਤ ਦੇ ਧਾਰਨੀ ਮਹਾਨ ਗਿਆਨੀ ਹੋ।
ਅਬ ਹਮਰੇ ਮਨ ਨਿਸ਼ਚੇ ਠਾਨੀ।
ਹੁਣ ਸਾਡੇ ਮਨ ਵਿੱਚ ਨਿਸ਼ਚਾ ਹੋ ਗਿਆ ਹੈ।
ਤੁਮ ਤੇ ਸੰਸ਼ੈ ਗਇਓ ਹਮਾਰਾ।
ਆਪ ਜੀ ਦੇ ਬਚਨਾਂ ਨਾਲ ਸਾਡੇ ਮਨ ਦਾ ਸੰਸਾ ਚਲਾ ਗਿਆ ਹੈ।
ਬਿਬਦ ਵੇਦ ਬਿਦ ਕੀਓ ਉਚਾਰਾ।
ਆਪ ਜੀ ਨੇ ਗਿਆਨਮਈ ਵੇਦ ਭੇਦ ਜਿਹੜੇ ਨੇ ਉਹ ਦੱਸੇ ਹਨ।
ਸਭ ਬੰਦਨ ਕਰ ਸਦਨ ਸਿਧਾਰੋ।
ਉਹ ਜਿੰਨੇ ਬ੍ਰਾਹਮਣ ਬੈਰਾਗੀ ਸੰਨਿਆਸੀ ਭਾਈ ਸਾਹਿਬ ਨਾਲ ਚਰਚਾ ਕਰਨ ਆਏ, ਸਭ ਬੰਦਨਾ ਕਰਕੇ ਭਾਈ ਸਾਹਿਬ ਨੂੰ ਘਰਾਂ ਨੂੰ ਵਾਪਸ ਪਰਤੇ।
ਭੀ ਮਹਿਮਾ ਗੁਰਦਾਸ ਉਧਾਰੇ।
ਘਰ ਘਰ ਵਿੱਚ ਭਾਈ ਗੁਰਦਾਸ ਜੀ ਦੀ ਮਹਿਮਾ ਹੋਣ ਲੱਗੀ।
ਇਕ ਤੋ ਨ੍ਰਿਪ ਕੋ ਗੁਰ ਬਨ ਗਇਓ।
ਇੱਕ ਤਾਂ ਭਾਈ ਗੁਰਦਾਸ ਜੀ ਜੋ ਕਾਂਸ਼ੀ ਦਾ ਰਾਜਾ ਹੈ, ਉਹਦੇ ਉਸਤਾਦ ਬਣੇ ਹਨ।
ਅਰ ਨਰ ਕੋ ਗਨ ਸਿੱਖਿਆ ਸੁਭਇਓ।
ਔਰ ਹੋਰ ਵੀ ਉੱਥੇ ਅਨੇਕਾਂ ਸੇਵਕ ਸਿੱਖ ਭਾਈ ਗੁਰਦਾਸ ਜੀ ਦੇ ਕੋਲ ਆ ਕੇ ਸਿੱਖੀ ਧਾਰਨ ਕਰ ਗਏ।
ਸਰਬਪੁਰੀ ਜਸ ਇਸ ਕੋ ਕਰੇ।
ਸਾਰੀ ਨਗਰੀ ਵਿੱਚ ਭਾਈ ਗੁਰਦਾਸ ਜੀ ਦਾ ਜਸ ਕਰਦੇ ਹਨ।
ਬੰਦੈ ਚਰਨ ਅਗਰ ਨਰ ਪਰੈ।
ਔਰ ਭਾਈ ਗੁਰਦਾਸ ਜੀ ਨੂੰ ਆ ਕੇ ਬੰਦਨਾ ਕਰਦੇ, ਨਮਸਕਾਰਾਂ ਕਰਦੇ ਹਨ।
ਗੁਰੂ ਗੁਰੂ ਸਭ ਨਾਮ ਉਚਾਰੇ।
ਕਿਉਂਕਿ ਗੁਰੂ ਹੀ ਕਹਿੰਦੇ ਭਾਈ ਗੁਰਦਾਸ ਜੀ ਨੂੰ ਗਿਆਨ ਦੇਣ ਵਾਲੇ ਗੁਰੂ ਹਨ, ਇਸ ਕਰਕੇ ਇਹਨਾਂ ਨੂੰ ਵੀ ਗੁਰੂ ਕਹਿ ਕੇ ਕਈ ਸੰਬੋਧਨ ਕਰਦੇ ਹਨ।
ਮਨ ਭਾਵਤ ਤਰ ਭੇਟ ਅਗਾਰੇ।
ਵਿੱਦਿਆ ਗੁਰੂ ਕਹਿ ਕੇ ਵੀ ਵਿੱਦਿਆ ਗੁਰੂ ਨੇ, ਗਿਆਨ ਦੇਣ ਵਾਲੇ ਨੇ, ਇਹਦਾ ਵਿੱਦਿਆ ਗੁਰੂ ਕਹਿ ਕੇ ਇਹਨਾਂ ਨੂੰ ਬੰਦਨਾ ਕਰਦੇ ਹਨ।
ਸਭ ਬਿਦ ਸੇਵਾ ਨ੍ਰਿਪ ਕਰਵਾਵੇ।
ਉਹ ਜਿਹੜਾ ਨਗਰ ਦਾ ਰਾਜਾ ਹੈ ਵੀ ਭਾਈ ਸਾਹਿਬ ਦੀ ਸਰਬ ਪ੍ਰਕਾਰ ਨਾਲ ਸੇਵਾ ਕਰਦਾ ਹੈ।
ਗੁਰੂ ਸ਼ਬਦ ਕੇ ਅਰਥ ਸੁਨਾਵੇ।
ਭਾਈ ਸਾਹਿਬ ਜੀ ਉਹਨਾਂ ਨੂੰ ਦੱਸਦੇ ਨੇ ਵੀ ਗੁਰੂ ਸ਼ਬਦ ਦੀ ਵਿਆਖਿਆ ਕੀ ਹੈ, ਗੁਰੂ ਸ਼ਬਦ ਕਿਸ ਨੂੰ ਕਹਿੰਦੇ ਹਨ।
ਮਹਿਮਾ ਪਈ ਮਹਾ ਤੇ ਮਹਾ।
ਭਾਈ ਸਾਹਿਬ ਦੀ ਮਹਿਮਾ ਮਹਾਨ ਤੋਂ ਮਹਾਨ ਹੋ ਕੇ ਉਜਾਗਰ ਹੋਈ।
ਤਉ ਗੁਰੂ ਦਿਸ਼ ਤੇ ਦੁਖ ਲਹਾ।
ਪਰ ਉਧਰੋਂ ਸਤਿਗੁਰਾਂ ਵੱਲੋਂ ਭਾਈ ਸਾਹਿਬ ਦਾ ਮਨ ਬੜਾ ਚਿੰਤਤ ਹੈ, ਮਨ ਵਿੱਚ ਬੜਾ ਡਾਢਾ ਦੁੱਖ ਹੈ।
ਬੀਤੇ ਚਿਰ ਦਰਸ਼ਨ ਤੇ ਹੀਨ।
ਕਿੰਨੇ ਹੀ ਮਹੀਨੇ ਬੀਤ ਗਏ ਨੇ ਭਾਈ ਗੁਰਦਾਸ ਜੀ ਨੂੰ ਸਤਿਗੁਰਾਂ ਦੇ ਦਰਸ਼ਨ ਨਹੀਂ ਕਰ ਸਕੇ, ਸਤਿਗੁਰਾਂ ਦੇ ਦੀਦਾਰ ਨਹੀਂ ਕਰ ਸਕੇ।
ਤਰਫਤ ਚਿਤ ਜਿਮ ਜਲ ਬਿਨ ਮੀਨ।
ਜਿਵੇਂ ਮੱਛੀ ਪਾਣੀ ਬਿਨਾਂ ਤੜਫਦੀ ਹੈ, ਏਦਾਂ ਭਾਈ ਗੁਰਦਾਸ ਜੀ ਸਤਿਗੁਰਾਂ ਦੇ ਦਰਸ਼ਨਾਂ ਤੋਂ ਬਿਨਾਂ ਬੇਬਲ ਹੁੰਦੇ, ਵਿਆਕੁਲ ਹੁੰਦੇ ਨੇ।
ਸੁਖਦ ਵਸਤ ਬੋ ਮੋਲੀ ਆਵੈ।
ਬੜੀਆਂ ਸੁੱਖ ਦੇਣ ਵਾਲੀਆਂ ਬਹੁਮੁੱਲੀਆਂ ਵਸਤੂਆਂ ਭਾਈ ਸਾਹਿਬ ਕੋਲ ਆਉਂਦੀਆਂ ਨੇ,
ਗੁਰੂ ਬਿਰਹਾ ਕਰ ਨੈ ਉਰ ਪਾਵੈ।
ਪਰ ਸਤਿਗੁਰਾਂ ਦੇ ਵਿਛੋੜੇ ਵਿੱਚ ਤੜਫਦਿਆਂ ਕੋਈ ਵਸਤੂ ਭਾਈ ਸਾਹਿਬ ਨੂੰ ਚੰਗੀ ਨਹੀਂ ਲੱਗਦੀ, ਭਾਈ ਸਾਹਿਬ ਨੂੰ ਕੋਈ ਵਸਤੂ ਭਾਉਂਦੀ ਨਹੀਂ। ਕਿਵੇਂ ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਭਾਈ ਗੁਰਦਾਸ ਜੀ, ਮਹਾਰਾਜ ਜੀ ਦੇ ਦਰਸ਼ਨਾਂ ਦੀ ਤਾਂਘ ਰੱਖਦੇ ਨੇ। ਉਹ ਕਥਾ ਆਪ ਜੀ ਅਗਲਿਆਂ ਪ੍ਰਸੰਗਾਂ ਵਿੱਚ ਸਰਵਣ ਕਰੋਗੇ। ਗੁਰੂ ਮਹਿਮਾ ਕਥਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ, ਖਿਮਾ ਕਰ ਦੇਣੀਆਂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹੇ ਅਚੁੱਤ ਹੇ ਪਾਰ ਬ੍ਰਹਮ,
ਅਬਨਾਸੀ ਅਗਨਾਸ,
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ,
ਏ ਨਿਰਗੁਣ ਸਭ ਟੇਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੇ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ,
ਹੈ ਪੀਓ ਅਣਿਆਰ,
ਹੇ ਸੰਤਹ ਕੈ ਸਦਾ ਸੰਗ,
ਕੀ ਧਾਰਾ ਆਧਾਰ।
ਹੇ ਠਾਕੁਰ ਹੋ ਦਾਸਰੋ।
ਮੈਂ ਨਿਰਗੁਣ ਗੁਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਣਾਗਤੀ,
ਕਿਰਪਾ ਨਿਧ ਦਿਆਲ,
ਏਕ ਅੱਖਰ ਹਰ ਮਨ ਬਸਤ।
ਨਾਨਕ ਓਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ,
ਜੋ ਸ਼ਰਦਾ ਕਰ ਸੇਵੰਦੇ।
ਗੁਰ ਪਾਰੇ ਉਤਾਰ ਨਿਆਰ।
ਵਾਹਿਗੁਰੂ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ,
ਜੋ ਸ਼ਰਦਾ ਕਰ ਸੇਵੰਦੇ।
ਗੁਰ ਪਾਰੇ ਉਤਾਰ।